ਸੋ ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਵਿੱਚ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਤੁਸੀਂ ਬਹੁਤ ਪਿਆਰ ਦਿੰਦੇ ਆ।
ਹਾਂਜੀ,
ਸੋ ਇਦਾਂ ਹੀ ਪਿਆਰ ਦਿੰਦੇ ਰਹੀਓ ਤੇ ਇਦਾਂ ਹੀ ਆਪਾਂ ਮਿਲਦੇ ਰਹੀਏ, ਇਦਾਂ ਹੀ ਬਾਤਾਂ ਪਾਉਂਦੇ ਰਹੀਏ, ਤੁਸੀਂ ਜਵਾਬ ਦਿੰਦੇ ਰਹੋ ਤੇ ਆਪਣਾ ਪਿਆਰ ਇਦਾਂ ਹੀ ਬਣਿਆ ਰਹੇ।
ਬਿਲਕੁਲ। ਹਾਂਜੀ।
ਸੋ ਹੁਣ ਆਪਾਂ ਸਭ ਤੋਂ ਪਹਿਲਾਂ ਦਿੰਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਆਪਣੀ ਬਾਤ ਸੀਗੀ ਜੀ, ਨਿੱਕੇ ਨਿੱਕੇ ਮੇਮਣੇ ਸੰਦੂਕ ਚੱਕੀ ਜਾਂਦੇ ਨੇ, ਰਾਜਾ ਪੁੱਛੇ ਰਾਣੀ ਨੂੰ ਇਹ ਕੀ ਜਨੌਰ ਜਾਂਦੇ ਨੇ। ਔਰ ਇਹਦਾ ਆਨਸਰ ਹੈਗਾ ਜੀ ਰੇਲ ਗੱਡੀ ਦੇ ਡੱਬੇ।
ਸੋ ਹੁਣ ਆਪਾਂ ਦੱਸਦੇ ਹਾਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ,
ਸੋ ਇੱਥੇ ਸਾਨੂੰ ਜਵਾਬ ਦਿੱਤਾ ਜੀ ਯੂਪੀ ਦੇ ਪੰਜਾਬੀ ਪਿੰਡ ਗੁਰਦਿਆਲ ਸਿੰਘ ਕੁਲਵੰਤ ਕਲਸੀ। ਬਹੁਤ ਬਹੁਤ
ਬਹੁਤ ਬਹੁਤ thank you ਜੀ ਸਾਰਿਆਂ ਦਾ, ਤੁਸੀਂ ਸਾਡੇ ਚੈਨਲ ਤੇ ਆਉਂਦੇ ਆ, ਕਮੈਂਟ ਕਰਦੇ ਆ, ਸਾਡੀਆਂ ਬਾਤਾਂ ਦਾ ਜਵਾਬ ਦਿੰਦੇ ਆ, ਤਾਂ ਬਹੁਤ ਵਧੀਆ ਲੱਗਦਾ ਜੀ।
ਜਿੱਦਾਂ ਅੱਜ ਕੱਲ੍ਹ ਸਾਰੇ ਮੈਂ ਦੇਖਿਆ ਗੱਲਾਂ ਕਰਦੇ ਬੰਦੇ ਆਪਸ ਵਿੱਚ ਗੱਲਾਂ ਕਰਦੇ ਰਹਿੰਦੇ ਆ, ਉਹ ਤੂੰ ਆਪਣੀ ਘਰਵਾਲੀ ਤੋਂ ਡਰਦਾ, ਤੂੰ ਆਪਣੀ ਘਰਵਾਲੀ ਤੋਂ ਡਰਦਾ, ਸਾਰੇ ਇੱਕ ਦੂਜੇ ਨੂੰ ਕਹਿੰਦੇ ਰਹਿੰਦੇ ਆ, ਆਪ ਦਾ ਨਹੀਂ ਦੱਸਦੇ।
ਹੂੰ
ਜੇ ਉਹਨੂੰ ਪੁੱਛ ਲਓ ਤੂੰ ਆਪਣੀ ਘਰ, ਨਹੀਂ ਵੇ ਮੈਂ ਨਹੀਂ ਡਰਦਾ, ਹੈ ਨਾ।
ਹੂੰ
ਤੇ ਮੇਰੇ ਖਿਆਲ ਨਾਲ ਡਰਦੇ ਸਾਰੇ ਹੀ ਆ।
ਹੋ ਸਕਦਾ ਹੋ ਸਕਦਾ, ਪਰ ਡਰਨ ਵਾਲੀ ਕਿਹੜੀ ਗੱਲ ਆ?
ਉਹ ਪਰ ਪਰ ਡਰਦੇ ਪਤਾ ਨਹੀਂ, ਹਾਂ ਇਹਦੇ ਵਿੱਚ ਡਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ ਨਾ।
ਹਾਂ
ਇੱਕ ਬੰਦੇ ਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਇਹ ਕੋਈ ਯਾਰ ਕੋਈ ਤਾਂ ਕਾਰਨ ਹੋਊਗਾ ਡਰਦੇ ਆ ਤੁਸੀਂ, ਤੂੰ ਆਪਣੀ ਘਰ ਵਾਲੀ ਤੋਂ ਡਰਦਾ?
ਹਾਂ, ਅੱਛਾ,
ਕਹਿੰਦਾ ਮੈਂ ਯਾਰ ਘਰ ਵਾਲੀ ਤੋਂ ਤਾਂ ਨਹੀਂ ਡਰਦਾ, ਪਰ ਮੈਂ ਕਲੇਸ਼ ਤੋਂ ਡਰਦਾ।
ਹਾਂ, ਅੱਛਾ।
ਮੈਂ ਕਿਹਾ ਮਤਲਬ ਕਲੇਸ਼ ਹੁੰਦਾ ਤੇ ਨਾ ਸਿੱਧੀ ਗੱਲ ਵੀ ਨਹੀਂ ਕਰਦੇ, ਇੱਦਾਂ ਮੰਨਦੇ ਵੀ ਨਹੀਂ ਗੇ।
ਇਹ ਤਾਂ ਇਹ ਤਾਂ ਘਰ ਘਰ ਦੀ ਇਹ ਤਾਂ ਘਰ ਘਰ ਦੀ ਕਹਾਣੀ ਆ, ਡਰਨ ਵਾਲੀ ਨਹੀਂ ਕੋਈ ਗੱਲ।
ਹਾਂ, ਪਰ ਜਿੱਦਾਂ ਆਪਾਂ ਇੱਕ ਦੂਜੇ ਨੂੰ ਪੁੱਛਦੇ ਆ ਨਾ, ਵੀ ਇੱਦਾਂ ਹੀ ਇੱਕ ਰਾਜੇ ਨੇ ਇਹ ਸਾਬਤ ਕੀਤਾ, ਉਹਨੇ ਵੀ ਇੱਦਾਂ ਹੀ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਘਰ ਵਾਲੀਆਂ ਤੋਂ ਸਾਰੇ ਹੀ ਡਰਦੇ ਆ।
ਹਾਂਜੀ। ਅੱਛਾ
ਇੱਕ ਰਾਜੇ ਨੇ ਆਪਣੇ ਇਲਾਕੇ ਵਿੱਚ ਸਾਰਿਆਂ ਨੂੰ ਸੁਨੇਹਾ ਭੇਜਿਆ ਵੀ ਕੋਈ ਬੰਦਾ ਹੈ ਇਹੋ ਜਿਹਾ ਜਿਹੜਾ ਆਪਣੀ ਘਰ ਵਾਲੀ ਤੋਂ ਨਹੀਂ ਡਰਦਾ, ਹੈ ਨਾ।
ਅੱਛਾ ਅੱਛਾ, ਹਾਂ, ਅੱਛਾ, ਹਾਂ
ਅਤੇ ਜੇ ਉਹ ਜਿਹੜਾ ਸਾਬਤ ਕਰੂਗਾ ਮੈਂ ਨਹੀਂ ਡਰਦਾ, ਤਾਂ ਮੈਂ ਉਹਨੂੰ ਇਨਾਮ ਦੇ ਵਿੱਚ ਘੋੜਾ ਦਊਂਗਾ।
ਹਾਂ, ਅੱਛਾ,
ਜਿਹੜਾ ਆਪਣੀ ਘਰ ਵਾਲੀ ਤੋਂ ਡਰਦਾ ਸਾਬਤ ਨਹੀਂ ਕਰ ਸਕਿਆ, ਉਹਨੂੰ ਮੈਂ ਸੇਬ ਦਊਂਗਾ।
ਹਾਂ, ਅੱਛਾ ਅੱਛਾ,
ਅਤੇ ਉਹਨੇ ਸਾਰਿਆਂ ਨੂੰ ਕਹਿ ਦਿੱਤਾ, ਉਹ ਸਾਰੇ ਹੀ ਆਏ, ਕਈ ਬੰਦੇ ਆਏ ਮੁੜ ਮੁੜ ਗਏ, ਕੁਛ ਉਹਨਾਂ ਨੂੰ ਤਸੱਲੀ ਨਹੀਂ ਹੋਈ ਰਾਜੇ ਦੀ, ਹੈ ਨਾ।
ਹਾਂ
ਅਤੇ ਇੱਕ ਇੱਦਾਂ ਹੀ ਪਿੰਡ ਦੇ ਪਿਛਲੇ ਪਾਸੇ ਬਾਹਰ ਬਾਹਰ ਇੱਕ ਫੈਮਿਲੀ ਰਹਿੰਦੀ ਸੀ, ਅਤੇ ਉਹ ਇੱਕ ਜਨਾਨੀ ਹੈ ਨਾ, ਉਹ ਆਪਣੇ ਬੰਦੇ ਨੂੰ ਕਹਿੰਦੀ ਜੀ ਜਾਓ ਤੁਸੀਂ ਜਾ ਕੇ ਫੋਕੀ ਫਾੜੀ ਮਾਰ ਦਿਓ, ਮੈਂ ਤਾਂ ਬਿਲਕੁਲ ਨਹੀਂ ਡਰਦਾ ਆਪਣੀ ਜਨਾਨੀ ਤੋਂ, ਤੁਸੀਂ ਕਹਿੰਦੀ ਫੋਕੀ ਫਾੜੀ ਮਾਰ ਦਿਓ, ਅਤੇ ਕਹਿੰਦੀ ਨਾਲੇ ਤੁਸੀਂ ਅੱਜ ਤਾਈਂ ਕੀਤਾ ਤਾਂ ਕੁਛ ਹੈ ਨਹੀਂ ਗਾ, ਅਤੇ ਇੱਕ ਘੋੜਾ ਹੀ ਜਿੱਤ ਕੇ ਦਿਖਾ ਦਿਓ ਮੈਨੂੰ, ਘੋੜਾ ਹੀ ਜਿੱਤ ਲਿਆਓ।
ਹਾਂ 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 ਹਾਂ, ਹੂੰ, ਅੱਛਾ ਅੱਛਾ ਅੱਛਾ, ਹਾਂ,
ਹਾਂ, ਅਤੇ ਜਾਓ ਕਹਿੰਦੀ ਮਾਰੋ ਦਬਕਾ।
ਹੂੰ
ਕਹਿੰਦਾ ਠੀਕ ਆ। ਉਹ ਪਹੁੰਚ ਗਿਆ ਰਾਜੇ ਦੇ ਦਰਬਾਰ, ਮੁੱਛਾਂ ਮੱਛਾਂ ਨੂੰ ਵੱਟ ਦਿੰਦਾ।
ਹਾਂ,
ਕਹਿੰਦਾ ਜੀ ਰਾਜਾ ਜੀ ਆਪਾਂ ਨਹੀਂ ਡਰਦੇ ਘਰ ਵਾਲੀ ਤੋਂ।
ਹੂੰ ਹੂੰ,
ਕਹਿੰਦਾ ਅੱਛਾ।
ਤੂੰ ਕਿੱਦਾਂ ਨਹੀਂ ਡਰਦਾ? ਕਹਿੰਦਾ ਜਦੋਂ ਮੈਂ ਗਲੀ ਚੋਂ ਆਪਣੇ ਘਰ ਵਾਲਾ ਮੋੜ ਮੁੜਦਾ ਨਾ, ਤਾਂ ਮੇਰੀ ਜਨਾਨੀ ਦੀਆਂ ਦੂਰੋਂ ਹੀ ਮੈਨੂੰ ਦੇਖ ਕੇ ਲੱਤਾਂ ਕੰਬਣ ਲੱਗ ਪੈਂਦੀਆਂ।
ਹਾਂ। ਅੱਛਾ।
ਰਾਜਾ ਬੜਾ ਖੁਸ਼ ਹੋਇਆ, ਕਹਿੰਦਾ ਚਲੋ ਮੇਰੇ ਇਲਾਕੇ ਦੇ ਵਿੱਚ ਕੋਈ ਮਰਦ ਤਾਂ ਇਹੋ ਜਿਹਾ ਹੈਗਾ ਜਿਹੜਾ ਆਪਣੀ ਘਰ ਵਾਲੀ ਤੋਂ ਨਹੀਂ ਡਰਦਾ।
ਹਾਂ। ਨਹੀਂ ਡਰਦਾ, ਅੱਛਾ।
ਰਾਜਾ ਬਹੁਤ ਖੁਸ਼ ਹੋਇਆ, ਕਹਿੰਦਾ ਜਾ ਲੈ ਜਾ ਘੋੜਾ ਖੋਲ੍ਹ ਕੇ ਲੈ ਜਾ ਤੂੰ, ਹੈ ਨਾ।
ਹਾਂ। ਅੱਛਾ ਅੱਛਾ।
ਉਹ ਕਾਲਾ ਘੋੜਾ ਉਹਨੂੰ ਖੋਲ੍ਹ ਕੇ ਦਿੱਤਾ ਰਾਜੇ ਨੇ ਅਤੇ ਉਹ ਲੈ ਗਿਆ ਖੁਸ਼ੀ ਖੁਸ਼ੀ ਘਰ।
ਹਾਂ। ਹਾਂ ਹਾਂ। ਅੱਛਾ।
ਅਤੇ ਪੰਦਰਾਂ ਕੁ ਮਿੰਟਾਂ ਬਾਅਦ ਫੇਰ ਮੁੜਿਆ ਆਵੇ।
ਅੱਛਾ।
ਰਾਜਾ ਕਹਿੰਦਾ ਤੂੰ ਹੁਣੇ ਆ ਗਿਆ, ਹੁਣ ਕੀ ਹੋਇਆ?
ਅੱਛਾ। ਅੱਛਾ।
ਕਹਿੰਦਾ ਰਾਜਾ ਜੀ, ਕਹਿੰਦਾ ਘੋੜਾ ਬਦਲ ਦਿਓ।
ਅੱਛਾ, ਹੂੰ।
ਕਹਿੰਦਾ ਕੀ ਗੱਲ ਹੈ? ਕਹਿੰਦਾ ਇਹ ਕਾਲਾ ਜੀ ਚਿੱਟਾ ਲੈਣਾ।
ਅੱਛਾ।
ਉਹ ਕਹਿੰਦਾ ਜਿਹੜਾ ਇਨਾਮ 'ਚ ਦੇਤਾ ਦੇਤਾ, ਇਹ 'ਚ ਕਾਲੇ ਚਿੱਟੇ ਦਾ ਤਾਂ ਰੌਲਾ ਹੀ ਕੋਈ ਨਹੀਂ।
ਹਾਂ।
ਨਹੀਂ, ਕਹਿੰਦਾ ਚਿੱਟਾ ਦੇ ਦਿਓ ਜੀ ਤੁਸੀਂ ਮੈਨੂੰ, ਚਿੱਟਾ ਦੇ ਦਿਓ।
ਅੱਛਾ।
ਕਹਿੰਦਾ ਚੱਲ ਤੈਨੂੰ ਚਿੱਟਾ ਦੇ ਦਿੰਦੇ, ਪਹਿਲਾਂ ਕਾਰਨ ਤਾਂ ਦੱਸ ਰੌਲਾ ਕੀ ਆ।
ਅੱਛਾ।
ਕਹਿੰਦਾ ਮੇਰੀ ਘਰ ਵਾਲੀ ਨਹੀਂ ਮੰਨੀ, ਉਹ ਕਹਿੰਦੀ ਚਿੱਟਾ ਹੀ ਲੈ ਕੇ ਆਓ।
ਅੱਛਾ। ਇੱਥੇ ਵੀ ਉਹੀ ਰੌਲਾ।
ਇੱਥੇ ਵੀ ਹੋਈ ਰੌਲਾ। ਰਾਜਾ ਕਹਿੰਦਾ ਘੋੜਾ ਬੰਨ੍ਹ ਦੇ ਚੁੱਪ ਚਾਪ ਉੱਥੇ। ਕਹਿੰਦਾ ਤੂੰ ਵੀ ਆਪਣੀ ਘਰ ਵਾਲੀ ਤੋਂ ਡਰਦਾ ਜਿਹੜਾ ਉਹਨੇ ਹੁਣੇ ਵਾਪਸ ਭੇਜਤਾ ਤੈਨੂੰ ਘੋੜਾ ਬਦਲਣ ਲਈ।
ਅੱਛਾ। ਓਹੋ।
ਕਹਿੰਦਾ ਸੇਬ ਚੱਕ ਲਾ ਤੇ ਘਰ ਨੂੰ ਚੱਲ ਜਾ।
ਅੱਛਾ, ਹਾਂ। ਹੂੰ।
ਉਹ ਵਿਚਾਰਾ ਦੇਖੇ ਤਾਂ ਨਾ ਸੇਬ ਲੈ ਕੇ ਚਲੇ ਗਿਆ।
ਅੱਛਾ।
ਰਾਤ ਨੂੰ ਰਾਜਾ ਸੁੱਤਾ ਪਿਆ।
ਹਾਂ।
ਅੱਧੀ ਰਾਤ ਨੂੰ ਰਾਜੇ ਦਾ ਦਰਵਾਜ਼ਾ ਖੜਕਿਆ
ਅੱਛਾ।
ਤੇ ਦਰਵਾਜ਼ਾ ਖੁੱਲ੍ਹਿਆ, ਵਜ਼ੀਰ ਅੰਦਰ ਆਇਆ ਤੇ ਰਾਜਾ ਕਹਿੰਦਾ ਕੀ ਗੱਲ ਯਾਰ, ਤੂੰ ਮੈਨੂੰ ਹੁਣ ਜਗਾਇਆ?
ਹੂੰ। ਅੱਛਾ।
ਕਹਿੰਦਾ ਕੁਛ ਨਹੀਂ ਰਾਜਾ ਜੀ, ਮੇਰੇ ਦਿਮਾਗ 'ਚ ਇੱਕ ਗੱਲ ਆਈ ਆ ਵੀ ਤੁਸੀਂ ਜਿੱਤੇ ਬੰਦੇ ਨੂੰ ਤਾਂ ਘੋੜਾ ਦੇਣ ਲੱਗੇ ਹੋਏ ਆ ਅਤੇ ਹਾਰੇ ਬੰਦੇ ਨੂੰ ਸੇਬ ਦੇਣੇ, ਹੈ ਨਾ।
ਹਾਂ। ਅੱਛਾ। ਹੂੰ।
ਕਹਿੰਦਾ ਹਾਰੇ ਬੰਦੇ ਲਈ ਘੱਟੋ ਘੱਟ ਤੁਸੀਂ ਕੋਈ ਅਨਾਜ ਰੱਖ ਦਿਓ, ਕੋਈ ਕਣਕ ਦੀ ਬੋਰੀ ਰੱਖ ਦਿਓ, ਕੋਈ ਚੌਲਾਂ ਦੀ ਬੋਰੀ ਰੱਖ ਦਿਓ, ਅਤੇ ਘੱਟੋ ਘੱਟ ਅਗਲੇ ਦੇ ਕੰਮ ਤਾਂ ਆਵੇ।
ਅੱਛਾ। ਹਾਂਜੀ, ਹਾਂ। ਹਾਂ ਹਾਂ।
ਰਾਜਾ ਕਹਿੰਦਾ ਯਾਰ ਸੋਚਿਆ ਤਾਂ ਮੈਂ ਵੀ ਇੱਦਾਂ ਹੀ ਸੀਗਾ, ਪਰ ਮੇਰੀ ਘਰ ਵਾਲੀ ਨਹੀਂ ਮੰਨੀ, ਉਹ ਕਹਿੰਦੀ ਸੇਬ ਹੀ ਦੇਣਾ।
ਅੱਛਾ। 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 ਠੀਕ ਹੈ।
ਉਹ ਵਜ਼ੀਰ ਕਹਿੰਦਾ ਰਾਜਾ ਜੀ ਹੈ ਤੁਸੀਂ ਵੀ ਸੇਬ ਖਾਣ ਵਾਲੇ ਹੀ ਆ, ਖਾਓ ਚੁੱਪ ਚਾਪ ਸੇਬ।
ਅੱਛਾ, ਠੀਕ ਹੈ।
ਰਾਜਾ ਸ਼ਰਮਿੰਦਾ ਜਿਹਾ ਹੋ ਕੇ ਨਾਲੇ ਤਾਂ ਸੇਬ ਖਾਣ ਲੱਗਾ ਹੋਇਆ, ਨਾਲੇ ਉਹਨੂੰ ਕਹਿੰਦਾ ਪਹਿਲਾਂ ਮੈਨੂੰ ਤੂੰ ਵੀ ਇਹ ਦੱਸ ਵੀ ਤੂੰ ਹੁਣ ਕਾਹਦੇ ਲਈ ਆਇਆ, ਇਹ ਗੱਲ ਤੂੰ ਮੈਨੂੰ ਸਵੇਰੇ ਵੀ ਪੁੱਛ ਸਕਦਾ ਸੀਗਾ, ਹੁਣ ਅੱਧੀ ਰਾਤ ਨੂੰ ਆਣ ਕੇ ਮੈਨੂੰ ਜਗਾਇਆ, ਹੈ ਨਾ, ਅਤੇ ਇਹ ਗੱਲ ਤੂੰ ਮੈਨੂੰ ਸਵੇਰੇ ਪੁੱਛ ਲੈਂਦਾ ਆ।
ਹੂੰ। ਅੱਛਾ। ਹਾਂਜੀ। ਅੱਛਾ। ਹਾਂ। ਹਾਂ।
ਕਹਿੰਦਾ ਰਾਜਾ ਜੀ ਮੈਂ ਤੁਹਾਨੂੰ ਕੀ ਦੱਸਾਂ, ਮੇਰੀ ਘਰ ਵਾਲੀ ਵੀ ਕਹਿੰਦੀ ਜਾ ਕੇ ਹੁਣੇ ਪੁੱਛ ਕੇ ਆਓ।
ਅੱਛਾ। ਅੱਛਾ, ਠੀਕ ਆ।
ਕਹਿੰਦਾ ਇਹ ਕਹਿੰਦਾ ਰਾਜਾ ਕਹਿੰਦਾ ਵੀ ਠੀਕ ਹੈ, ਆਪਾਂ ਸਾਰੇ ਸੇਬ ਖਾਣ ਵਾਲੇ ਹੀ ਆ। ਕਹਿੰਦਾ ਤੂੰ ਵੀ ਸੇਬ ਖਾਣ ਵਾਲਾ, ਤੇਰੀ ਬਹਿ ਜਾ, ਕਹਿੰਦਾ ਇੱਥੇ ਇਕੱਠੇ ਹੀ ਖਾਂਦੇ ਆ, ਤੇਰੀ ਘਰ ਵਾਲੀ ਨੇ ਹੁਣੇ ਤੈਨੂੰ ਭੇਜਿਆ, ਤੂੰ ਵੀ ਘਰ ਵਾਲੀ ਤੋਂ ਡਰਦਾ।
ਆ ਜਾ ਫਿਰ, ਬਹਿ ਜਾ, ਇਕੱਠੇ ਖਾਈਏ। ਚਲੋ, ਪਤਾ ਨਹੀਂ ਇਹ ਕਿੰਨੀ ਕੁ ਸੱਚ ਹੈ।
ਸੋ ਇਹ ਹਾਂ ਪਤਾ ਨਹੀਂ ਇਹ ਆ, ਪਰ ਇਹ ਗੱਲਾਂ ਬਣੀਆਂ ਹੋਈਆਂ ਆ।
ਹਾਂਜੀ।
ਅਤੇ ਹੁਣ ਸਹੀ ਮਾਇਨੇ 'ਚ ਦੱਸਦਾ ਤਾਂ ਕੋਈ ਨਹੀਂ ਗਾ, ਕੋਈ ਮੰਨਣ ਨੂੰ ਤਾਂ ਕੋਈ ਵੀ ਨਹੀਂ ਤਿਆਰ।
ਹਾਂ।
ਉਹ ਕਹਿੰਦਾ ਮੈਂ ਵੀ ਨਹੀਂ ਡਰਦਾ, ਉਹ ਕਹਿੰਦਾ ਮੈਂ ਵੀ ਨਹੀਂ ਡਰਦਾ, ਪਰ ਮੈਨੂੰ ਨਹੀਂ ਸਮਝ ਆਉਂਦੀ ਹੁਣ ਇਹ ਕੌਣ ਡਰਦਾ ਡਰਦਾ ਜਾਂ ਨਹੀਂ ਡਰਦਾ।
ਹਾਂ। ਹਾਂ। ਹਾਂ।
ਪਰ ਰਾਜੇ ਕੋਲੋਂ ਵੀ ਲੱਭ ਨਹੀਂ ਹੋਇਆ ਕਿਹੜਾ ਬੰਦਾ ਦਲੇਰ ਆ, ਉਹ ਵੀ ਹਾਰ ਗਿਆ ਵਿਚਾਰਾ।
ਅੱਛਾ।
ਇੱਦਾਂ ਹੀ ਆ, ਆਪਾਂ ਹੱਸਦੇ ਖੇਡਦੇ ਇੱਦਾਂ ਗੱਲਾਂ ਬਾਤਾਂ ਕਰੀ ਜਾਣੀਆਂ ਤੁਹਾਡੇ ਨਾਲ ਅਤੇ ਵਧੀਆ ਲੱਗਦਾ ਸਾਨੂੰ। ਤੁਸੀਂ ਕੋਈ ਤੁਹਾਡਾ ਸਾਨੂੰ ਸਾਥ ਮਿਲਿਆ ਹੈ ਕੁਦਰਤੀ, ਬਹੁਤ ਵਧੀਆ ਤੇ ਬਹੁਤ ਚੰਗਾ ਲੱਗਦਾ ਆ। ਇੱਦਾਂ ਹੀ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ, ਇੱਦਾਂ ਹੀ ਆਪਾਂ ਇੱਕ ਦੂਜੇ ਨਾਲ ਮਿਲਦੇ ਰਹੀਏ। ਤੇ ਹੁਣ ਪਾਉਂਦੇ ਆਪਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਹਕੀਮਾ, ਲੱਕੜੀਆਂ ਚੋਂ ਪਾਣੀ ਕੱਢਾਂ, ਚੱਕ ਬਣਾਵਾਂ ਢੀਮਾ। ਹੁਣ ਇਹਦਾ ਆਨਸਰ ਦੇਣਾ ਤੁਸੀਂ ਅਗਲੇ ਹਫਤੇ, ਤਾਂ ਅਸੀਂ ਫੇਰ ਨਵੀਂ ਕੋਈ ਬਾਤ ਲੈ ਕੇ ਆਵਾਂਗੇ।
ਇਹ ਹੁਣ ਬਾਤ ਦਾ ਤੁਸੀਂ ਜਵਾਬ ਦੇਣਾ ਤੇ ਇੱਦਾਂ ਹੀ ਆਉਣਾ ਹੈ ਚੈਨਲ ਤੇ ਜ਼ਰੂਰ। ਬਾਤ ਦਾ ਜਵਾਬ ਆਵੇ ਚਾਹੇ ਨਾ ਆਵੇ, ਤੁਸੀਂ ਚੈਨਲ ਤੇ ਜ਼ਰੂਰ ਆਉਣਾ।
ਜ਼ਰੂਰ ਆਉਣਾ।
ਤੇ ਹੁਣ ਆਪਾਂ ਮਿਲਦੇ ਹਾਂ ਅਗਲੀ ਵਾਰ ਨੂੰ ਇਸ ਬਾਤ ਦੇ ਜਵਾਬ ਦੇ ਨਾਲ।
ਹਾਂਜੀ,
ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।